5 ਮਰੀਜ਼ਾਂ ਦੀ ਭਾਲ ਲਗਾਤਾਰ ਪੁਲਿਸ ਦੇ ਵੱਲੋਂ ਜਾਰੀ ਹੈ। ਦੱਸਦੇ ਕਿ ਪੁਲਿਸ ਨੇ 9 ਮਰੀਜ਼ਾਂ ਖਿਲਾਫ ਮਾਮਲਾ ਦਰਜ ਕੀਤਾ ਹੈ। ਜੋ ਪੂਰਾ ਮਾਮਲਾ ਹੈ ਸੰਗਰੂਰ ਦੇ ਘਾਬਦਾ ਦਾ ਹੈ। ਦੱਸਦੇ ਕਿ 5 ਜਨਵਰੀ ਨੂੰ ਘਾਬਦਾ ਨੂੰ ਨਏ ਨਸ਼ਾ ਛੁਡਾਊ ਕੇਂਦਰ ਚੋਂ 9 ਮਰੀਜ਼ ਭੱਜ ਗਏ ਸੀਗੇ। ਸੁਰੱਖਿਆ ਕਰਮੀਆਂ ਤੇ ਇਹਨਾਂ ਦੇ ਵੱਲੋਂ ਧੱਕਾ ਮੁੱਕੀ ਕਰਕੇ ਫਰਾਰ ਹੋਏ ਸੀਗੇ। ਹਾਲਾਂਕਿ ਸੁਰੱਖਿਆ ਕਰਮੀਆਂ ਤੇ ਜੋ ਖਾਣ ਵਾਲੀ ਥਾਲੀਆਂ ਨੇ ਸਟੀਲ ਦੀਆਂ, ਉਸ ਨਾਲ ਹਮਲਾ ਕੀਤਾ ਜਾਂਦਾ ਹੈ ਤੇ ਇਸ ਵਿਚਾਲੇ ਉੱਥੋਂ ਫਰਾਰ ਹੋ ਜਾਂਦੇ ਨੇ। ਦੱਸਦੇ ਕਿ ਫਰਾਰ ਹੋਣ ਵਾਲਿਆਂ ਚੋਂ 7 ਮੁਲਜ਼ਮਾਂ ਤੇ NDPS ਦੇ ਮਾਮਲੇ ਵੀ ਦਰਜ ਨੇ। ਤੇ ਸੰਗਰੂਰ ਦੇ ਘਾਬਦਾ ਦਾ ਪੂਰਾ ਮਾਮਲਾ ਹੈ। ਸੰਗਰੂਰ ਦਾ ਨਸ਼ਾ ਛੁਡਾਊ ਕੇਂਦਰ ਹੈ, ਜਿੱਥੇ ਕਿ 9 ਮਰੀਜ਼ ਜੋ ਹੈ ਉੱਥੋਂ ਫਰਾਰ ਹੋ ਗਏ ਸੀਗੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਫੋਨ ਲਾਈਨ ਤੇ ਮੌਜੂਦ ਨੇ। ਚਰਨਜੀਵ, ਜਾਨਣਾ ਚਾਹਾਂਗੇ ਕਿ ਅੱਜ ਉਹ 4 ਮਰੀਜ਼ ਨੇ, ਇਹਨਾਂ ਤੱਕ ਪੁਲਿਸ ਕਿੱਦਾਂ ਪੁਲਿਸ ਨੇ ਪਹੁੰਚ ਕੀਤੀ ਤੇ ਬਾਕੀ ਦੇ ਕੁਝ 5 ਮਰੀਜ਼ਾਂ ਦਾ ਕੁਝ ਥਾਂ ਪਤਾ ਚੱਲ ਪਾਇਆ ਹੈ?
ਬਿਲਕੁਲ ਸਰ, ਤੁਹਾਨੂੰ ਦੱਸ ਦਈਏ ਕਿ 9 ਜਿਹੜੇ ਮਰੀਜ਼ ਹੈਗੇ ਨੇ 5 ਮਈ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ ਭੱਜੇ ਸੀ। ਹਮਲਾ ਕਰਕੇ ਬਰਤਨਾਂ ਦੇ ਨਾਲ ਜਿਹੜੇ ਪੁਲਿਸ ਕਰਮੀ ਸੀ ਜਾਂ ਉੱਥੇ ਦਾ ਸਟਾਫ ਸੀ, ਉਹਨਾਂ ਦੇ ਉੱਪਰ ਹਮਲਾ ਕਰਕੇ ਫਰਾਰ ਹੋਏ ਸੀ, ਜਿਨ੍ਹਾਂ ਦੇ ਵਿੱਚੋਂ 4 ਜਿਹੜੇ ਮਰੀਜ਼ ਹੈਗੇ ਨੇ ਗ੍ਰਿਫਤਾਰ ਕਰ ਲਏ ਗਏ ਨੇ, 5 ਹਜੇ ਤੱਕ ਬਾਕੀ ਨੇ। ਲਗਾਤਾਰ ਉਹਨਾਂ ਦੇ ਪਰਿਵਾਰ ਦੇ ਨਾਲ ਸੰਪਰਕ ਕਰਕੇ ਜਿਹੜੇ 4 ਮਰੀਜ਼ ਨੇ ਉਹਨਾਂ ਨੂੰ ਕਾਬੂ ਕੀਤਾ ਗਿਆ ਤੇ 5 ਦੀ ਜਿਹੜੀ ਤਲਾਸ਼ ਆ ਉਹ ਵੀ ਹਜੇ ਤੱਕ ਚੱਲ ਰਹੀ ਆ। ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦਈਏ ਕਿ ਜਦੋਂ ਇਹਨਾਂ ਨੇ ਹਮਲਾ ਕੀਤਾ ਤਾਂ ਹੁਣ ਉਸ ਹਮਲੇ ਕਰਨ ਦੇ ਕਾਰਨ ਵੀ ਇਹਨਾਂ ਦੇ ਉੱਪਰ 9 ਦੇ 9 ਮਰੀਜ਼ਾਂ ਦੇ ਉੱਪਰ ਜਿਹੜਾ ਹੈਗਾ ਪੁਲਿਸ ਦੇ ਵੱਲੋਂ FIR ਕੀਤੀ ਗਈ ਆ ਹਮਲੇ ਕਰਨ ਨੂੰ ਲੈ ਕੇ, ਕਿਉਂਕਿ ਪੁਲਿਸ ਦੇ ਉੱਪਰ ਇਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਜਾਂ ਉੱਥੇ ਦੇ ਸਟਾਫ ਦੇ ਉੱਪਰ ਹਮਲਾ ਕੀਤਾ ਗਿਆ। ਤਾਂ ਇੱਕ ਹੋਰ ਵੀ ਜਿਹੜੀ ਵੱਡੀ ਕਾਰਵਾਈ ਆ ਪੁਲਿਸ ਦੇ ਵੱਲੋਂ 9 ਜਿਹੜੇ ਨਸ਼ਾ ਪੀੜਤ ਨੌਜਵਾਨ ਸੀ ਉਹਨਾਂ ਦੇ ਉੱਪਰ ਕੀਤੀ ਗਈ ਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਚਰਨਜੀਤ ਸਾਨੂੰ ਤਮਾਮ ਜਾਣਕਾਰੀ ਦੇਣ ਲਈ।
ਤਾਂ ਜਿਹੜੇ
ਅੱਗੇ ਵਧਾਂਗੇ ਤੇ ਰੁਖ ਕਰਾਂਗੇ ਅਗਲੀ ਖਬਰ ਹੈ। ਸਾਬਕਾ ਵਿਧਾਇਕ ਸਤਕਾਰ ਕੌਰ ਗੈਰੀ ਨੂੰ ਜ਼ਮਾਨਤ ਮਿਲੀ ਹੈ। ਦੱਸ ਕਿ ਹਾਈ ਕੋਰਟ ਤੋਂ ਦੋਵਾਂ ਪਤੀ ਪਤਨੀ ਨੂੰ ਜ਼ਮਾਨਤ ਦਿੱਤੀ ਗਈ ਹੈ। ਸਤਕਾਰ ਕੌਰ ਤੇ ਉਹਨਾਂ ਦੇ ਪਤੀ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀਗਾ। ਕੁਝ ਮਹੀਨੇ ਪਹਿਲਾਂ ਹੀ ਗ੍ਰਿਫਤਾਰੀ ਹੋਈ ਸੀਗੀ ਤੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਗ੍ਰਿਫਤਾਰੀ ਹੋਈ ਸੀਗੀ, ਯਾਨੀ ਕਿ ਡਿਸਪ੍ਰੋਪੋਰਸ਼ਨੇਟ ਐਸੈਟਸ ਨੂੰ ਲੈ ਕੇ ਆ ਪੂਰੀ ਗ੍ਰਿਫਤਾਰੀ ਹੋਈ ਸੀਗੀ। ਦੱਸ ਕਿ 18 ਸਤੰਬਰ ਨੂੰ ਵਿਜੀਲੈਂਸ ਨੇ ਦੋਵਾਂ ਨੂੰ ਹੀ ਗ੍ਰਿਫਤਾਰ ਕੀਤਾ ਸੀਗਾ। ਫਿਰੋਜ਼ਪੁਰ ਦਿਹਾਤੀ ਤੋਂ ਕਾਂਗਰਸੀ ਵਿਧਾਇਕ ਰਹਿ ਚੁੱਕੇ ਨੇ ਸਤਕਾਰ ਕੌਰ ਗੈਰੀ ਤੇ ਫਿਲਹਾਲ ਜੇ ਮੌਜੂਦਾ ਸਥਿਤੀ ਦੀ ਗੱਲ ਕਰੀਏ ਤਾਂ ਮੌਜੂਦਾ ਭਾਜਪਾ 'ਚ ਨੇ ਸਤਕਾਰ ਕੌਰ ਗੈਰੀ। ਦੱਸਦੇ ਕਿ ਵਿਜੀਲੈਂਸ ਨੇ ਸਤਕਾਰ ਕੌਰ ਨੂੰ ਉਹਨਾਂ ਦੇ ਮੋਹਾਲੀ ਸਥਿਤ ਮਕਾਨ ਤੋਂ ਗ੍ਰਿਫਤਾਰ ਕੀਤਾ ਸੀਗਾ, ਜਦਕਿ ਉਹਨਾਂ ਦੇ ਪਤੀ ਜਸਮੇਲ ਸਿੰਘ ਲਾਡੀ ਨੂੰ ਫਿਰੋਜ਼ਪੁਰ ਤੋਂ ਹੀ ਕਸਟਡੀ 'ਚ ਲਿਆ ਗਿਆ ਸੀਗਾ। ਤੇ ਹੁਣ ਕਹਿ ਸਕਦੇ ਹਾਂ ਕਿ ਵੱਡੀ ਰਾਹਤ, ਸਤਕਾਰ ਕੌਰ ਗੈਰੀ ਤੇ ਉਹਨਾਂ ਦੇ ਪਤੀ ਨੂੰ ਕੋਰਟ ਦੇ ਵੱਲੋਂ ਜ਼ਮਾਨਤ ਮਿਲ ਗਈ ਹੈ। ਤੇ ਸਾਬਕਾ ਵਿਧਾਇਕ ਸਤਕਾਰ ਕੌਰ ਗੈਰੀ ਨੂੰ ਜ਼ਮਾਨਤ ਮਿਲੀ ਹੈ। ਦੱਸਦੇ ਕਿ ਹਾਈ ਕੋਰਟ ਤੋਂ ਦੋਵਾਂ ਪਤੀ ਪਤਨੀ ਨੂੰ ਜ਼ਮਾਨਤ ਜੋ ਹੈ ਉਹ ਮਿਲੀ ਹੈ। ਸਤਕਾਰ ਕੌਰ ਗੈਰੀ ਤੇ ਉਹਨਾਂ ਦੇ ਪਤੀ ਤੋਂ ਵਿਜੀਲੈਂਸ ਨੇ ਕੁਝ ਮਹੀਨੇ ਪਹਿਲਾਂ ਹੀ ਸਤੰਬਰ ਦੇ ਮਹੀਨੇ 'ਚ ਹੀ ਗ੍ਰਿਫਤਾਰ ਕੀਤਾ ਸੀਗਾ। ਆਮਦਨ ਤੋਂ ਵੱਧ ਜਾਇਦਾਦ ਦਾ ਪੂਰਾ ਮਾਮਲਾ ਸੀਗਾ। ਇਸ ਦੇ ਵਿਚਾਲੇ ਡਿਸਪ੍ਰੋਪੋਰਸ਼ਨੇਟ ਐਸੈਟਸ ਨੂੰ ਲੈ ਕੇ ਵਿਜੀਲੈਂਸ ਨੇ ਗ੍ਰਿਫਤਾਰੀ ਕੀਤੀ ਸੀਗੀ। 18 ਸਤੰਬਰ ਨੂੰ ਵਿਜੀਲੈਂਸ ਨੇ ਦੋਵਾਂ ਨੂੰ ਗ੍ਰਿਫਤਾਰ ਕੀਤਾ ਸੀਗਾ। ਹਾਲਾਂਕਿ ਜੋ ਸਾਬਕਾ ਵਿਧਾਇਕ ਨੇ ਦਿਹਾਤੀ ਕਾਂਗਰਸ ਤੋਂ ਵਿਧਾਇਕ ਰਹਿ ਚੁੱਕੇ ਨੇ, ਇਸ ਦੇ ਵਿਚਾਲੇ ਉਹਨਾਂ ਨੂੰ ਉਹਨਾਂ ਦੀ ਮੋਹਾਲੀ ਸਥਿਤ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਗਿਆ ਸੀਗਾ। ਹਾਲਾਂਕਿ ਉਹਨਾਂ ਦੇ ਪਤੀ ਨੂੰ ਫਿਰੋਜ਼ਪੁਰ ਤੋਂ ਹੀ ਗ੍ਰਿਫਤਾਰ ਕੀਤਾ ਗਿਆ ਸੀਗਾ। ਦੱਸਦੇ ਕਿ ਵਿਜੀਲੈਂਸ ਨੇ ਸਤਕਾਰ ਕੌਰ ਗੈਰੀ ਦੇ ਉਹਨਾਂ ਦੇ ਮੋਹਾਲੀ ਸਥਿਤ ਘਰ ਤੋਂ ਗ੍ਰਿਫਤਾਰੀ ਕੀਤੀ ਸੀਗੀ। ਪਹਿਲਾਂ ਕਾਂਗਰਸ 'ਚ ਸੀਗੇ, ਉੱਥੋਂ ਵਿਧਾਇਕ ਵੀ ਸੀਗੇ ਤੇ ਹੁਣ ਜੇ ਅਸੀਂ ਪ੍ਰੈਜ਼ੈਂਟ ਦੀ ਗੱਲ ਕਰੀਏ ਤੇ ਹੁਣ ਭਾਜਪਾ ਦੇ ਆਗੂ। ਮੇਰੇ ਨਾਲ ਮੇਰੇ ਸਹਿਯੋਗੀ ਮਨਦੀਪ ਕੁਮਾਰ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨਦੀਪ, ਕਹਿ ਸਕਨੇ ਹਾਂ ਕਿ ਸਾਬਕਾ ਵਿਧਾਇਕ ਸਤਕਾਰ ਕੌਰ ਗਹਿਰੀ ਨੂੰ ਵੱਡੀ ਰਾਹਤ, ਕੋਰਟ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ?
ਹਾਂ, ਬਿਲਕੁਲ ਕਹਿ ਸਕਦੇ ਹਾਂ ਕਿ ਪੂਰਬ ਜਿਹੜੀ ਸਾਬਕਾ ਵਿਧਾਇਕਾ ਜਿਹੜੀ ਹੈ ਸਤਕਾਰ ਕੌਰ ਗਹਿਰੀ ਦਿਹਾਤੀ ਤੋਂ ਜਿਹੜੇ ਸੀਗੇ, ਉਹਨਾਂ ਨੂੰ ਤੇ ਉਹਨਾਂ ਦੇ ਪਤੀ ਜਿਹੜੇ ਜਸਮੇਲ ਸਿੰਘ ਲਾਡੀ ਗਹਿਰੀ, ਉਹਨਾਂ ਨੂੰ ਇੱਕ ਵੱਡੀ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਮਾਨਯੋਗ Punjab and Haryana High Court ਵੱਲੋਂ ਹੁਣ ਦੋਨਾਂ ਨੂੰ ਜਿਹੜੀ ਹੈ ਜ਼ਮਾਨਤ ਦੇ ਦਿੱਤੀ ਗਈ ਹੈ ਔਰ ਜਿਹੜੀ ਅੱਜ ਉਹ ਫਿਰੋਜ਼ਪੁਰ ਪਹੁੰਚ ਸਕਦੇ ਹੈ ਔਰ ਕਾਫੀ ਲੰਮੇ ਸਮੇਂ ਤੋਂ ਬਾਅਦ ਉਹਨਾਂ ਨੂੰ ਹੁਣ ਜ਼ਮਾਨਤ ਮਿਲੀ ਹੈ, ਕਿਉਂਕਿ ਆਏ ਤੋਂ ਵੱਧ ਸੰਪਤੀ ਦੇ ਮਾਮਲੇ ਨੂੰ ਲੈ ਕੇ ਫਿਰੋਜ਼ਪੁਰ ਵਿਜੀਲੈਂਸ ਵੱਲੋਂ ਉਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ, ਜਾਂਚ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਜੇਲ੍ਹ 'ਚ ਭੇਜ ਦਿੱਤਾ ਗਿਆ ਸੀ। ਹੁਣ ਕਰੀਬ 3 ਮਹੀਨੇ ਦਾ ਉੱਪਰ ਸਮਾਂ ਬੀਤ ਚੁੱਕਿਆ, ਜਿਸ ਤੋਂ ਬਾਅਦ ਉਹਨਾਂ ਨੂੰ ਹੁਣ ਮਾਨਯੋਗ Punjab and Haryana High Court ਤੋਂ ਰਾਹਤ ਮਿਲੀ ਹੈ, ਜ਼ਮਾਨਤ ਮਿਲੀ ਹੈ ਤੇ ਉਹ ਅੱਜ ਆਪਣੇ ਘਰ ਪਹੁੰਚ ਸਕਦੇ ਹੈ। ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਮਨਦੀਪ ਸਾਨੂੰ ਤਮਾਮ ਜਾਣਕਾਰੀ ਦੇਣ ਲਈ।